ਖੂੰਟਿਆਂ ਤੇ ਬੰਨ੍ਹ ਕੇ ਰੁਮਾਲ ਮਿੱਤਰੋ, ਤਾਲ ਹਮਲਾ ਕੇ ਸਾਰੇ।
ਤੂੰ ਪੱਟ ਦੇ ਭੜਥੂ, ਓ ਆਈ ਵਿਸਾਖੀ ਸੋਹਣਿਆ, ਤੂੰ ਪੱਟ ਦੇ ਭੜਥੂ, ਓ ਢੋਲ ਨਹੀਂ ਤਾਂ ਵੈਲੀ।
ਵਿਸਾਖੀ ਦੇ ਸ਼ੁਭ ਤਿਉਹਾਰ ਤੇ ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ ਜੀ, ਤੁਹਾਡੇ ਇਸ ਚੈਨਲ ਦੇ ਮਾਧਿਅਮ ਰਾਹੀਂ ਮੈਂ ਇਸ ਸ਼ੁਭ ਦਿਹਾੜਾ ਜਿਹੜਾ ਹੈ ਸਾਡਾ ਵਿਸਾਖੀ ਦਾ, ਇੱਕ ਧਾਰਮਿਕ ਆਸਥਾ ਵੀ ਹੈ ਔਰ ਇੱਕ ਕਿਸਾਨ ਦੀ ਖੁਸ਼ਹਾਲੀ ਦਾ ਵੀ ਇੱਕ ਮੌਕਾ ਹੁੰਦਾ ਵਾ। ਇਸ ਪਰਵ ਦੇ ਉੱਪਰ ਇਸ ਦਿਨ ਦਸਵੇਂ ਪਾਤਸ਼ਾਹੀ ਜੀ ਨੇ ਅਨੰਦਪੁਰ ਸਾਹਿਬ ਦੇ ਵਿੱਚ ਇੱਕ ਪੰਜ ਪਿਆਰੇ ਸਾਜੇ ਸਨ ਧਰਮ ਦੀ ਰੱਖਿਆ ਲਈ, ਮਨੁੱਖਤਾ ਦੀ ਰੱਖਿਆ ਲਈ। ਔਰ ਸਾਡੇ ਪੰਜਾਬ ਦੇ ਵਿੱਚ ਇਹ ਪਰਵ ਜਿਹੜਾ ਬੜਾ ਇੱਕ ਉਤਸ਼ਾਹ ਦੇ ਨਾਲ, ਇੱਕ ਬੜੀ ਧਾਰਮਿਕ ਆਸਥਾ ਦੇ ਨਾਲ ਵੀ ਮਨਾਇਆ ਜਾਂਦਾ। ਜਗ੍ਹਾ ਜਗ੍ਹਾ ਤੇ ਧਾਰਮਿਕ ਸਥਾਨਾਂ ਤੇ ਵੀ ਮੇਲੇ ਲੱਗਦੇ ਹਨ ਔਰ ਪਿੰਡਾਂ ਦੇ ਵਿੱਚ ਵੀ ਮੇਲੇ ਲੱਗਦੇ ਹਨ। ਬੜਾ ਇੱਕ ਉਲਾਸ ਦਾ ਮੌਕਾ ਹੁੰਦਾ ਵਾ, ਖੁਸ਼ੀ ਦਾ ਮੌਕਾ ਹੁੰਦਾ ਵਾ। ਜਿਹੜੇ ਕਿਸਾਨ ਵੀਰ ਨੇ, ਉਹਨਾਂ ਦੇ ਘਰ ਦੇ ਵਿੱਚ ਫਸਲ ਆਉਂਦੀ ਹੈ, ਉਹਨਾਂ ਦਾ ਵੀ ਇੱਕ ਜਿਹੜਾ ਹੈ ਸਾਲ ਦੀ ਮਿਹਨਤ ਦਾ ਇੱਕ ਜਿਹੜਾ ਹੈ ਇੱਕ ਖਜ਼ਾਨਾ ਜਿਹੜਾ ਹੁੰਦਾ ਹੈ, ਉਹ ਪ੍ਰਾਪਤੀ ਹੁੰਦੀ ਹੈ ਉਹਨਾਂ ਨੂੰ। ਤੋ ਇਹ ਪਰਵ ਜਿਹੜਾ ਵਾ ਇੱਕ ਪਰਮਾਤਮਾ ਦੀ ਦੇਣ ਵੀ ਹੈ ਔਰ ਉਸ ਅਕਾਲ ਪੁਰਖ ਨੇ ਇੱਕ ਐਸਾ ਮੌਕਾ ਦਿੱਤਾ ਹੈ ਕਿ ਸਾਨੂੰ ਇੱਕ ਮਿਲਣ ਦਾ ਇੱਕ ਦੂਸਰੇ ਨਾਲ ਵੀ ਮੌਕਾ ਮਿਲਦਾ ਹੈ। ਤੋ ਮੈਂ ਇਸ ਦਿਹਾੜੇ ਤੇ ਆਪਣੇ ਦੇਸ਼ ਵਾਸੀਆਂ ਨੂੰ ਔਰ ਆਪਣੇ ਪੰਜਾਬ ਦੇ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹੈ। ਦੇਸ਼ ਦੇ ਵਿੱਚ ਇਹ ਦਿਹਾੜਾ ਜਿਹੜਾ ਹੈ ਵਿਸਾਖੀ ਦਾ, ਆਪਣੇ ਆਪਣੇ ਰੀਤੋ ਰਿਵਾਜ ਦੇ ਨਾਲ ਜਿਹੜਾ ਹੈ ਹਰ ਇੱਕ ਜਗ੍ਹਾ, ਹਰ ਸਟੇਟ ਦੇ ਵਿੱਚ ਮਨਾਇਆ ਜਾਂਦਾ ਹੈ।